ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਹਾਡੇ ਸਾਹਮਣੇ ਜਿਹੜਾ ਕੇਸ ਲੈ ਕੇ ਆਏ ਆ, ਇਹ ਮੱਝਾਂ ਦੇ ਵਿੱਚ ਆਮ ਪ੍ਰੋਬਲਮ, ਗਰਮੀ ਦੇ ਵਿੱਚ ਜ਼ਿਆਦਾਤਰ ਕੇਸ ਦੇਖਣ ਨੂੰ ਮਿਲਦੇ ਨੇ, ਜਿਸ ਨੂੰ ਭਾਰ ਪਾਉਣਾ ਜਾਂ ਪਿੱਛਾ ਦਿਖਾਉਣਾ ਕਹਿੰਦੇ ਨੇ। ਇਹ ਮੱਝਾਂ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ ਤੇ ਆਮ ਹੀ ਦੇਖਣ ਨੂੰ ਮਿਲਦੀ ਹੈ। ਜਿਵੇਂ ਜਿਵੇਂ ਗਰਮੀ ਵਧੇਗੀ, ਇਹਦੇ ਕੇਸ ਵੀ ਜ਼ਿਆਦਾ ਦੇਖਣ ਨੂੰ ਮਿਲਣਗੇ। ਇਹ ਜਿਹੜਾ ਕੇਸ ਤੁਸੀਂ ਸਾਹਮਣੇ ਦੇਖ ਰਹੇ ਹੋ, ਇਸ ਦੇ ਵਿੱਚ ਜ਼ਿਮੀਂਦਾਰ ਜੋ ਕਿ ਬਿਲਕੁਲ ਹੀ ਅਣਜਾਣ ਸੀ, ਉਹ ਪਿਛਲੇ ਦੋ ਘੰਟੇ ਤੋਂ ਲਗਾਤਾਰ ਪਿੱਛਾ ਆਪ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਿਸ ਦੇ ਕਾਰਨ ਪਿੱਛੇ ਦੇ ਉੱਪਰ ਬਹੁਤ ਜ਼ਿਆਦਾ ਜ਼ਖਮ ਹੋ ਗਏ ਤੇ ਮੱਝ ਦੀ ਹਾਲਤ ਵੀ ਬਹੁਤ ਨਾਜ਼ੁਕ ਹੋ ਗਈ ਤੇ ਪਿੱਛਾ ਨਹੀਂ ਚੜਿਆ, ਪਿੱਛਾ ਥਾਂ ਥਾਂ ਤੋਂ ਪਾੜ ਗਿਆ। ਉਸ ਤੋਂ ਬਾਅਦ ਉਹਨੇ ਸਾਡੇ ਨਾਲ ਸੰਪਰਕ ਕੀਤਾ ਤਾਂ ਫਿਰ ਅਸੀਂ ਉਹਦਾ ਟ੍ਰੀਟਮੈਂਟ ਸ਼ੁਰੂ ਕੀਤਾ। ਤੁਸੀਂ ਦੇਖੋ ਵੀ ਪਿੱਛਾ ਜਿਹੜਾ ਕਦੇ ਵੀ ਜ਼ੋਰ ਨਾਲ ਨਹੀਂ ਚੜ੍ਹਦਾ, ਇਹ ਬਿਲਕੁਲ ਤਰੀਕੇ ਨਾਲ ਪਿੱਛਾ ਹੀ ਚੜ੍ਹਦਾ। ਜਿੰਨਾ ਚਿਰ ਪਸ਼ੂ ਜ਼ੋਰ ਮਾਰੇਗਾ, ਉਨਾ ਚਿਰ ਪਿੱਛਾ ਕਦੇ ਵੀ ਅੰਦਰ ਨਹੀਂ ਜਾਏਗਾ।
ਇੱਥੋਂ ਪਾੜ ਗਿਆ।
ਇਸ ਕਰਕੇ ਪਹਿਲੇ ਜ਼ੋਰ ਲਾਉਣ ਤੋਂ ਪਸ਼ੂ ਨੂੰ ਹਟਾਉਣਾ ਪਏਗਾ। ਇਸ ਦੇ ਲਈ ਇਸ ਦੇ ਪੂਛ ਦੇ ਵਿੱਚ ਐਪੀਡਿਊਰਲ ਇੰਜੈਕਸ਼ਨ ਜਿਹੜਾ ਹੁੰਦਾ ਉਹ ਲੱਗੇਗਾ। ਉਸ ਤੋਂ ਬਾਅਦ ਜਾਨਵਰ ਜਿਹੜਾ ਆ ਉਹ ਕੁਛ ਰਿਲੈਕਸ ਮਹਿਸੂਸ ਕਰੇਗਾ, ਜ਼ੋਰ ਲਾਉਣੋਂ ਹਟੇਗਾ ਤੇ ਉਸ ਤੋਂ ਬਾਅਦ ਹੀ ਪਿੱਛਾ ਆਪਾਂ ਚੜਾ ਸਕਦੇ ਹਾਂ। ਪਿੱਛਾ ਜਦੋਂ
ਕਰਮ ਸਿੰਘ।
ਪਿੱਛਾ ਹਮੇਸ਼ਾ ਹੀ ਬਹੁਤ ਆਰਾਮ ਨਾਲ ਸਾਫ਼ ਕਰਕੇ ਐਂਟੀਸੈਪਟਿਕ ਦਵਾਈ ਪਾ ਕੇ ਉਸ ਤੋਂ ਮਗਰੋਂ ਮੈਟਰੋਜਲ ਉੱਪਰ ਪਾ ਰਹੇ ਹਾਂ।
ਨਹੀਂ, ਐਵੇਂ ਜ਼ੋਰ ਲਾਉਂਦੀ ਮੁੜ ਕੇ ਕੁੜੀ ਹੋਈ ਇਸ ਤਰ੍ਹਾਂ
ਇਹਦੇ ਨਾਲ ਕਾਫੀ ਸੋਜਿਸ ਤੋਂ ਰਿਲੀਫ ਮਿਲੇਗੀ। ਤੇ ਪਿੱਛਾ ਚੜਾਉਣ ਤੋਂ ਪਹਿਲੇ ਪਿੱਛੇ ਨੂੰ ਬਿਲਕੁਲ ਥੱਲਿਓਂ ਉੱਪਰ ਚੁੱਕ ਦੇਣਾ, ਜਿਸ ਦੇ ਨਾਲ ਕਿ ਇਸ ਦੇ ਅੰਦਰ ਜਿਹੜਾ ਬਾਥਰੂਮ ਜਮ੍ਹਾਂ ਹੋਇਆ ਬਲੈਡਰ ਦੇ ਵਿੱਚ ਉਹ ਨਿਕਲ ਜਾਵੇ। ਉਸ ਤੋਂ ਮਗਰੋਂ ਪਿੱਛਾ ਆਪਣੇ ਆਪ ਹੀ ਅੰਦਰ ਚਲੇ ਜਾਏਗਾ, ਜ਼ੋਰ ਲਾਉਣ ਦੀ ਲੋੜ ਨਹੀਂ।
ਇੱਥੋਂ ਲੈ ਲਾ ਤੂੜੀ ਆਵੇ ਨੇੜੇ। ਇਹਨਾਂ ਭੁੱਖ ਨਾ ਲੈਣੀ ਇਹਨੇ
ਤੁਸੀਂ ਇਹ ਕੇਸ ਦੇ ਵਿੱਚ ਦੇਖੋ ਵੀ ਜਿਹੜਾ ਬਾਥਰੂਮ ਆ ਨਾ, ਬਾਥਰੂਮ ਵੀ ਬਿਲਕੁਲ ਰੈੱਡ ਕਲਰ ਦਾ ਆ ਰਿਹਾ। ਇੰਨੀ ਜ਼ਿਆਦਾ ਇਨਫੈਕਸ਼ਨ ਇਸ ਦੇ ਬਲੈਡਰ ਤੱਕ ਪਹੁੰਚ ਗਈ ਆ। ਜ਼ਖਮ ਇਹਦੇ ਇੰਨੇ ਸੀਗੇ ਕਿ ਜਿਹੜਾ ਇਹਦਾ ਬਾਥਰੂਮ ਆਪਾਂ ਪਿੱਛਾ ਉੱਪਰ ਚੁੱਕ ਕੇ ਕੱਢ ਰਹੇ ਹਾਂ,
ਇਨਫੈਕਸ਼ਨ ਇੰਨੀ ਕਿ ਬਾਥਰੂਮ ਵੀ
ਹੂੰ
ਉਹ ਵੀ ਬਿਲਕੁਲ ਰੈੱਡ
ਨਾਲ ਹੀ ਆਉਂਦਾ।
ਹੂੰ
ਕਲਰ ਦਾ, ਉਹਦੇ ਵਿੱਚ ਵੀ ਬਲੀਡਿੰਗ ਆ ਰਹੀ ਆ। ਇਹ ਇੱਦਾਂ ਦੀ ਹਾਲਾਤ ਬਣ ਗਏ ਸੀਗੇ, ਪਰ ਬਿਲਕੁਲ ਆਰਾਮ ਦੇ ਨਾਲ ਬਿਨਾਂ ਕਿਸੇ ਜ਼ੋਰ ਲਾਉਣ ਤੋਂ ਪਿੱਛਾ ਤੁਹਾਡੇ ਸਾਹਮਣੇ ਪਸ਼ੂ ਦੇ ਅੰਦਰ ਜਾਏਗਾ।
ਜ਼ੋਰ ਵੀ ਤਦੇ ਲਾਉਂਦਾ ਨਹੀਂ ਤਾਂ ਉਹ ਅੱਗੇ ਅਸੀਂ ਇੱਥੋਂ ਕੱਢ ਦਿੰਦੇ ਹਾਂ ਤੇ ਉਦੋਂ ਪਿਛਲੇ ਸਾਲ ਕਿ ਨਹੀਂ। ਹਾਂ।
ਉਦਾਂ ਬਾਥਰੂਮ ਚਿੱਟਾ ਹੀ ਕਰਦੀ ਆ ਨਾ।
ਇਹ ਬਿਲਕੁਲ ਪਿੱਛਾ ਹਮੇਸ਼ਾ
ਹੂੰ
ਆਹ ਬਾਹਰ ਸਾਹਮਣੇ ਬਾਥਰੂਮ ਲਾਲ ਆਉਂਦਾ ਇਹਦਾ।
ਤਰੀਕੇ ਨਾਲ, ਸਮਝ ਨਾਲ ਚੜ੍ਹਦਾ ਹੈ, ਨਾ ਕਿ ਜ਼ੋਰ ਨਾਲ ਚੜ੍ਹਦਾ।
ਹੂੰ ਨਹੀਂ, ਇਹ ਰਾਤ ਦੀ ਹੈ
ਜ਼ਿਮੀਂਦਾਰ ਕਈ ਵਾਰ ਛਿੱਤਰ ਨਾਲ ਜਾਂ ਜ਼ੋਰ ਲਾ ਕੇ ਪਿੱਛਾ ਚੜਾਉਣ ਦੀ ਕੋਸ਼ਿਸ਼ ਕਰਦਾ
ਨਹੀਂ ਤਾਂ ਅੱਗੇ ਤਾਂ ਵਧੀਆ ਕਰਦੀ ਹੈ।
ਇੱਧਰ ਵੀ ਇਨਫੈਕਸ਼ਨ ਹੋ ਗਈ।
ਅਤੇ ਉਸ ਦੇ ਨਾਲ ਹਮੇਸ਼ਾ ਕੇਸ ਖਰਾਬ ਹੋ ਜਾਂਦਾ।
ਹੂੰ।
ਇੱਦਾਂ ਕਦੇ ਵੀ ਨਹੀਂ ਕਰਨਾ। ਅਤੇ ਬਾਕੀ ਜਿਹੜਾ ਪਸ਼ੂ ਪਿੱਛਾ ਦਿਖਾਉਂਦਾ ਉਸ ਨੂੰ ਸਾਵਧਾਨੀਆਂ ਇਹ ਰੱਖਣੀਆਂ ਨੇ ਕਿ ਉਸ ਨੂੰ ਜਿਸ ਜਗ੍ਹਾ 'ਤੇ ਤੁਸੀਂ ਬੰਨ੍ਹ ਰਹੇ ਹੋ, ਉਹ ਪਿੱਛੋਂ ਜਗ੍ਹਾ ਉੱਚੀ ਹੋਣੀ ਚਾਹੀਦੀ ਆ।
ਕਿੱਲੇ ਵਾਲੇ ਬੰਨੇ ਨੀਵੀਂ ਹੋਣੀ ਚਾਹੀਦੀ ਹੈ। ਜੇ ਪਿੱਛੋਂ ਜਗ੍ਹਾ ਨੀਵੀਂ ਹੋਏਗੀ ਤਾਂ ਪਸ਼ੂ ਦਾ ਪਿੱਛਾ ਕੰਟਰੋਲ ਨਹੀਂ ਹੋਏਗਾ। ਬਾਕੀ ਬਹੁਤ ਸਾਰੇ ਟਰੀਟਮੈਂਟ ਇਲਾਜ ਪਿੱਛੇ ਦੇ ਆਉਂਦੇ ਨੇ। ਜੇ ਬਹੁਤ ਸੂਣ ਦੇ ਵਿੱਚ ਟਾਈਮ ਜ਼ਿਆਦਾ ਪਿਆ, ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ, ਜਿੱਦਾਂ ਕਿ ਇਸ ਮੱਝ ਦੇ ਪੰਜ ਮਹੀਨੇ ਸੂਣ 'ਚ ਪਏ ਸੀਗੇ, ਇੰਨਾ ਟਾਈਮ ਪਹਿਲਾਂ ਜਿਹੜਾ ਪਿੱਛਾ ਪਸ਼ੂ ਦਿਖਾਉਣ ਲੱਗ ਜਾਂਦਾ, ਉਸ ਦਾ ਤਾਂ ਫਿਰ ਪੱਕਾ ਇਲਾਜ ਤਾਂ ਟਾਂਕਾ ਹੀ, ਵੀ ਉਸ ਨੂੰ ਟਾਂਕਾ ਲਗਾ ਦਿੱਤਾ ਜਾਵੇ ਅਤੇ ਸੂਣ ਦੇ ਨੇੜੇ ਜਾ ਕੇ ਉਹ ਟਾਂਕਾ ਕੱਢ ਦਿੱਤਾ ਜਾਵੇ। ਹਾਂ, ਜੇ ਸੂਣ ਦੇ ਵਿੱਚ ਟਾਈਮ ਥੋੜ੍ਹਾ ਰਹਿੰਦਾ, ਵੀਹ ਦਿਨ, ਦਸ ਦਿਨ, ਪੰਦਰਾਂ ਦਿਨ, ਤਾਂ ਉਹ ਇੰਜੈਕਸ਼ਨ ਲਾਉਣ ਦੇ ਨਾਲ ਇੰਨੇ ਦਿਨ ਆਰਾਮ ਨਾਲ ਨਿਕਲ ਜਾਂਦੇ ਨੇ, ਫਿਰ ਟਾਂਕੇ ਦੀ ਲੋੜ ਨਹੀਂ ਪੈਂਦੀ। ਪਰ ਜੇ ਪਸ਼ੂ ਦੇ ਸੂਣ ਦੇ ਵਿੱਚ ਕਾਫੀ ਟਾਈਮ ਰਹਿੰਦਾ ਹੈ, ਤਿੰਨ ਮਹੀਨੇ, ਚਾਰ ਮਹੀਨੇ, ਤਾਂ ਫਿਰ ਉਸਦਾ ਬੈਸਟ ਇਲਾਜ ਤਾਂ ਟਾਂਕਾ ਹੀ ਆ। ਉਸ ਤੋਂ ਇਲਾਵਾ ਬਹੁਤ ਸਾਰੀਆਂ ਆਯੁਰਵੈਦਿਕ, ਹੋਮੋਪੈਥੀ, ਐਲੋਪੈਥੀ ਦਵਾਈਆਂ ਜਿਹੜੀਆਂ ਉਹ ਆ ਰਹੀਆਂ ਨੇ ਪਿੱਛੇ ਤੋਂ, ਪਰ ਸੌ ਪਰਸੈਂਟ ਜੇ ਆਪਾਂ ਆਖੀਏ ਵੀ ਸੌ ਪਰਸੈਂਟ ਹਰੇਕ ਦਵਾਈ ਦਾ ਰਿਜ਼ਲਟ ਨਹੀਂ ਮਿਲਦਾ।
ਇਹਦਾ ਦਰਸ਼ਨ ਇੱਥੇ ਆਇਆ ਤੇ ਮੁੜ ਕੇ ਫੇਰ ਕੰਮਾਂ ਦੇ ਵਿੱਚ ਜਾਣ ਦਾ ਹੀ ਆ।
ਯਾਰ ਤੁਸੀਂ ਮੱਝ ਦਾ ਜ਼ੋਰ ਹੀ ਲਵਾਤਾ ਸਵੇਰ ਦਾ, ਇਹਦੇ ਇੰਨੀ ਇਨਫੈਕਸ਼ਨ ਪੈ ਜਾਣੀ ਮੇਰੀ।
ਉਸ ਦੇ ਵਿੱਚ ਤਾਂ ਫਿਰ ਟਾਂਕਾ ਜਿਹੜਾ ਆ ਉਹ ਸੌ ਪਰਸੈਂਟ ਪੱਕਾ ਹੱਲ ਤਾਂ ਟਾਂਕਾ, ਜੋ ਕਿ ਤੁਹਾਡੇ ਸਾਹਮਣੇ ਆਪਾਂ ਇਸ ਮੱਝ ਦੇ ਲਾ ਰਹੇ ਹਾਂ, ਕਿਉਂਕਿ ਇਹਦੇ ਸੂਣ ਦੇ ਵਿੱਚ ਅਜੇ ਚਾਰ ਤੋਂ ਪੰਜ ਮਹੀਨੇ ਪਏ ਨੇ ਅਤੇ ਗਰਮੀ ਬਹੁਤ ਆ ਅਤੇ ਪਿੱਛਾ ਜਿਹੜਾ ਫਿਰ ਵਾਰ-ਵਾਰ ਦਿਖਾਏਗੀ ਅਤੇ ਇਨਫੈਕਸ਼ਨ ਵੱਧ ਜਾਏਗੀ। ਇਸ ਲਈ ਇਸ ਦੇ ਟਾਂਕਾ ਲਾ ਦਿੱਤਾ ਗਿਆ ਅਤੇ ਮੱਝ ਬਿਲਕੁਲ ਠੀਕ ਆ, ਖਤਰੇ ਤੋਂ ਬਾਹਰ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਨਾ ਹੀ ਮੱਝ ਜ਼ੋਰ ਲਾ ਰਹੀ ਆ। ਤੁਸੀਂ ਹਮੇਸ਼ਾ ਗਰਮੀ ਦੇ ਵਿੱਚ ਪਸ਼ੂ ਨੂੰ ਠੰਡੀਆਂ ਖੁਰਾਕਾਂ ਹੀ ਪਾਉਣੀਆਂ ਨੇ ਅਤੇ ਰਾਤ ਨੂੰ ਘੱਟ ਤੋਂ ਘੱਟ ਪੱਠੇ ਪਾਉਣੇ, ਕਿਉਂਕਿ ਜਦੋਂ ਪਸ਼ੂ ਰੱਜ ਕੇ ਪੱਠੇ ਖਾ ਕੇ ਬੈਠਦਾ ਤਾਂ ਪਿੱਛਾ ਉਦੋਂ ਦਿਖਾਉਂਦਾ। ਇਸ ਕਰਕੇ ਪਸ਼ੂ ਨੂੰ ਤੜਕੇ ਪੱਠੇ ਪਾ ਦਿਓ, ਦੁਪਹਿਰ ਵੇਲੇ ਪਾ ਦਿਓ ਅਤੇ ਸ਼ਾਮ ਤੋਂ ਬਾਅਦ ਪਸ਼ੂ ਨੂੰ ਪੱਠੇ ਨਾ ਪਾਓ। ਰਾਤ ਉਹਨੂੰ ਥੋੜ੍ਹਾ ਭੁੱਖਾ ਰੱਖੋ ਅਤੇ ਉਹਨੂੰ ਐਸੀ ਜਗ੍ਹਾ 'ਤੇ ਬੰਨੋ ਕਿ ਜਿਹੜਾ ਉਹਦਾ ਪਿੱਛਾ ਉੱਚਾ ਹੋਵੇ, ਤਾਂ ਕਿ ਪਿੱਛਾ ਕੰਟਰੋਲ ਕੀਤਾ ਜਾ ਸਕੇ। ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖ ਸਕਦੇ ਹੋ ਅਤੇ ਗਰਮ ਚੀਜ਼ ਪਸ਼ੂ ਨੂੰ ਬਹੁਤ ਘੱਟ ਪਾਓ, ਜਿਹਦੇ ਨਾਲ ਕਿ ਪਸ਼ੂ ਦੇ ਅੰਦਰ ਦੇ ਤਾਪਮਾਨ ਜਿਹੜਾ ਆ, ਗਰਮੀ ਨਾ ਪੈਦਾ ਹੋਏ, ਤਾਂ ਪਿੱਛਾ ਕੰਟਰੋਲ 'ਚ ਰਹੇਗਾ। ਧੰਨਵਾਦ ਦੋਸਤੋ, ਇੱਦਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਲਓ। ਧੰਨਵਾਦ।